ਜਿਹੜੇ ਆ ਬੱਚੇ ਜ਼ਿਆਦਾ ਕਾਰਟੂਨ ਪਸੰਦ ਕਰਦੇ ਨੇ ਮੋਟੂ, ਤੇ ਆ ਕਿੰਨਾ ਸੋਹਣਾ ਬਣਾਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੇ ਇਹਦੇ ਵੀ ਬੈਕ ਸਾਈਡ ਤੋਂ ਹੀ ਪੈਂਦੇ ਨੇ ਪੈਸੇ।
ਦੇਖੋ ਜੀ, ਇਹਦੇ ਵਿੱਚ ਪਾਣੀ ਪੀਣ ਨਾਲ ਆਪਣੇ ਹਿੰਦੁਸਤਾਨ 'ਚ ਬੜੇ ਬੜੇ ਜਵਾਨ ਹੁੰਦੇ ਸੀ, ਫੌਜੀ ਬਣਦੇ ਸੀ, ਬੜੀਆਂ ਬੜੀਆਂ ਆਪਣੇ ਸਿਹਤਾਂ ਹੁੰਦੀਆਂ ਸੀਆਂ।
ਹਾਂ, ਇਹ ਚਕਲੇ ਨੇ ਜੀ।
ਹਾਂਜੀ, ਰੋਟੀਆਂ ਬਿੱਲ ਬਣਾ।
ਠੀਕ ਹੈ, ਇਹ ਪੱਥਰ ਦੇ ਨੇ ਹਨਾ ਜੀ?
ਹਾਂ, ਪੱਥਰ ਤੇ ਜੀ, ਸਟੈਂਡ ਵਾਲੇ।
ਤੇ ਲਓ ਜੀ, ਇਹ ਚਕਲੇ ਨੇ ਸਟੈਂਡ ਵਾਲੇ।
ਹਾਂ, ਇਹ 'ਚ ਦਹੀਂ ਜਮਾਓ, ਤਿੰਨ ਦਿਨ ਨਹੀਂ ਖਰਾਬ ਹੁੰਦੀ ਜੀ।
ਠੀਕ ਹੈ, ਠੀਕ ਹੈ।
ਹਾਂ, ਜਿਹੜਾ ਦਹੀਂ ਇਹ 'ਚ ਛੋਟਾ ਲਓ, ਵੱਡਾ ਲਓ, ਦਹੀਂ ਬਹੁਤ ਵਧੀਆ ਬਣੂਗੀ ਜੀ।
ਹਾਂ, ਠੀਕ ਹੈ।
ਹਾਂ,
ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ?
ਸਤਿ ਸ੍ਰੀ ਅਕਾਲ। ਐ ਚੜ੍ਹਦੀਆਂ ਕਲਾ ਜੀ।
ਚਲੋ ਚੜ੍ਹਦੀਆਂ ਚਾਹੀਦੀਆਂ। ਤੇ ਕੀ ਕੀ ਆਪਣੇ ਕੋਲ ਮਿਲਦਾ ਜੀ ਸਮਾਨ?
ਆਪਣੇ ਲਵੇ ਝਾੜੂ ਤੇ ਆਪਣੇ ਗੱਲੇ, ਗੋਲਕਾਂ ਬੱਚਿਆਂ ਦੀਆਂ, ਘੜੇ ਠੰਡੇ ਪਾਣੀ ਵਾਲੇ, ਹਾਂ, ਤੰਦੂਰ ਰੋਟੀਆਂ ਲਾਉਣ ਵਾਲੇ।
ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੰਦੂਰ ਵੀ ਮਿਲ ਜਾਂਦੇ ਨੇ।
ਹਾਂ ਜੀ, ਤੰਦੂਰ ਵੀ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂ, ਆਹ ਦੇਖੋ ਸਾਰਾ
ਦਿਖਾਓਗੇ ਅੰਦਰ ਕੀ ਕੀ ਸਮਾਨ ਹੈ? ਚਲੋ ਜੀ, ਆ ਹੋਰ ਵੀ ਸਮਾਨ ਬਹੁਤ ਆ। ਦੇਖੋ ਜੀ, ਜਿਵੇਂ
ਤੋਤੇ ਤੋਤਿਆਂ ਦੇ ਪਿੰਜਰੇ
ਠੀਕ ਹੈ, ਇਹ ਪਏ ਹੋਏ ਨੇ ਜੀ ਮਿੱਟੀ ਦੇ ਘੜੇ। ਤੇ ਬਾਕੀ ਠੀਕ ਹੈ, ਇਹ ਪਈਆਂ ਹੋਈਆਂ ਨੇ ਗੋਲਖਾਂ ਬੱਚਿਆਂ ਦੀਆਂ, ਜਾਣੀ ਕਿ ਗੱਲੇ ਕਿੱਡੇ ਸੋਹਣੇ ਰੰਗ ਬਰੰਗੇ ਤੇ ਬਣਾਏ ਹੋਏ ਨੇ ਇਹਨਾਂ ਨੇ।
ਤੇ ਗੋਲਕਾਂ ਬੱਚਿਆਂ ਦੀਆਂ।
ਤੇ ਇਹ ਚੀਨੀ ਦੇ ਭਾਂਡੇ ਨੇ ਜੀ।
ਹਾਂਜੀ, ਚੀਨੀ ਦੇ ਜੀ,
ਤੇ ਇਹ ਨੇ ਜੀ ਚੀਨੀ ਦੇ ਭਾਂਡੇ ਆ, ਜਿਨ੍ਹਾਂ ਦੇ ਵਿੱਚ ਅਚਾਰ ਵੀ ਪਾਇਆ ਜਾਂਦਾ, ਛੋਟੇ ਮਰਤਬਾਨ। ਤੇ ਆ ਜਿਵੇਂ ਇਹਨਾਂ ਦੇ ਵਿੱਚ ਕੋਈ ਦਵਾਈ ਬੂਟੀ ਕੁੱਟਣੀ ਹੋਏ ਤਾਂ ਛੋਟੇ ਨੇ ਜੀ ਇਹ। ਤੇ ਇੱਧਰ ਵੀ ਚੀਨੀ ਦੇ ਭਾਂਡੇ। ਤੇ ਆ ਦੇਖੋ ਜੀ।
ਚਾਰ ਪਾਣ ਵਾਲੇ ਵਧੀਆ ਤੋਂ ਵਧੀਆ ਡਿਜ਼ਾਈਨ।
ਅੱਛਾ, ਇਹ ਚਾਰ ਪਾਉਣ ਵਾਲੇ ਹੈ।
ਹਾਂਜੀ,
ਹਾਂ, ਇਹ ਮਰਤਬਾਨ ਨੇ ਚੀਨੀ ਦੇ ਚਾਰ ਪਾਉਣ ਵਾਲੇ। ਤੇ ਆ ਪਿੱਛੇ ਬੜੇ ਸੋਹਣੇ ਨੇ ਜੀ ਸਾਫ ਜੇ ਘੜੇ।
ਪਿੱਛੇ ਗੋਲਕਾਂ ਬੱਚਿਆਂ ਦੀਆਂ, ਮੋਟੂ ਵਾਲੀਆਂ।
ਅੱਛਾ, ਠੀਕ ਹੈ।
ਹਾਂ, ਮੋਟੂ ਵਾਲੀਆਂ ਰੱਖੀਆਂ ਨੇ, ਆ ਦੇਖੋ।
ਅੱਛਾ, ਉਹ ਵੱਡੇ ਵੱਡੇ ਨੇ ਗੱਲੇ ਹੈ, ਦਿਖਾਇਓ ਕੱਢ ਕੇ।
ਹਾਂ, ਆਹ ਦੇਖੋ,
ਤੇ ਆਹ ਦੇਖੋ ਜੀ, ਇਹ ਵੱਡੇ ਗੱਲੇ ਨੇ, ਬੋਝ ਕੇ ਕੱਢ ਦਿਓ ਜੀ।
ਆਹ ਦੇਖੋ ਵੱਡੇ ਗੱਲ ਮੋਟੂ ਦੀ
ਹਾਂ, ਅੱਛਾ, ਇਹਦੇ ਕਿੱਥੋਂ ਪੈਸੇ ਕਿੱਥੋਂ ਦੀ ਪੈਂਦੇ ਨੇ?
ਬੈਕ ਸਾਈਡ ਤੋਂ।
ਅੱਛਾ, ਪਿੱਛੇ ਬੈਕ ਸਾਈਡ ਤੋਂ ਦਿਖਾਇਓ। ਹਾਂ, ਆਹ ਦੇਖੋ ਜੀ, ਇਹਦੇ ਆ ਬਣਿਆ ਹੋਇਆ ਵੀ ਇੱਥੋਂ ਦੀ ਇਹਦੇ ਪੈਸੇ ਪੈਂਦੇ ਨੇ। ਤੇ ਇਹ ਵੀ ਬਹੁਤ ਸੋਹਣਾ ਗੱਲਾ ਬਣਿਆ ਹੋਇਆ ਵੀ ਜਿਵੇਂ ਜਿਆਦੀ ਮਤਲਬ ਪੈਸੇ ਪਾਣੇ ਹੋਣ, ਲੰਮੇ ਸਮੇਂ ਲਈ ਲਾਣਾ ਹੋਏ ਤਾਂ।
ਹਾਂ, ਘਰ ਦੀ ਸ਼ੋਅ, ਰੱਬ ਮੂਹਰੇ ਅਰਦਾਸ ਕਰਦਾ ਹੈ ਬੱਚੇ।
<laughs> ਸਹੀ ਗੱਲ ਹੈ,
ਮੋਟੂ ਹੈ ਇਹ, ਰੱਬ ਮੂਹਰੇ ਅਰਦਾਸ ਕਰਦਾ ਹੈ ਵੀ ਮੇਰੇ ਢਿੱਡ ਦਾ ਫਿਕਰ ਕਰੀ।
ਸਹੀ ਗੱਲ ਹੈ। ਹਾਂ ਵੀ ਇਹਦੇ ਚ ਸਹੀ ਗੱਲ ਹੈ ਵੀ ਜਾਣੀ ਕਿ ਇਹ ਚ ਪੈਸੇ ਵੱਧ ਪੈਣ।
ਹਾਂ, ਵੱਧ ਪੈਣਾ ਇਹ 'ਚ।
ਵਾਹ ਜੀ ਵਾਹ, ਲੈ ਗੱਲਾਂ ਵੀ ਕਹਿੰਦੇ ਵੀ ਬਹੁਤ ਸੋਹਣਾ। ਤੇ ਇੱਕ ਉਹ ਇਹਨੂੰ ਧਰ ਕੇ ਦੂਜਾ ਦਿਖਾਇਓ, ਜਿਹੜੇ ਉਹ ਬੱਚੇ ਕਾਰਟੂਨ ਦੇਖਦੇ ਨੇ ਮੋਟੂ ਪਤਲੂ, ਉਹ ਬਣਿਆ ਹੋਇਆ ਨਾ ਜੀ।
ਉਹ ਹਾਂ, ਉਹ ਉਹ ਨਹੀਂ, ਉਹ
ਹਾਂ, ਕੱਢਿਓ ਵੀ ਇੱਕ, ਤੇ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ, ਤੇ ਉਹ ਵੀ ਕੱਢ ਕੇ ਦਿਖਾਉਂਦੇ ਨੇ ਤੁਹਾਨੂੰ। ਤੇ ਹਾਂ, ਇਹ ਬਣਿਆ ਹੋਇਆ ਹੈ ਜੀ ਮੋਟੂ, ਤੇ ਇਹ ਵੀ ਦੇਖੋ ਜੀ ਬਹੁਤ ਹੀ ਸੋਹਣਾ ਬਣਿਆ ਹੋਇਆ। ਲਾ ਦਿਓ ਲਿਫਾਫਾ ਜਿਹਾ ਇਹਦਾ।
ਹਾਂ
ਤੇ ਆ ਦੇਖੋ ਜੀ, ਕਰੋ ਚੈੱਕ, ਜਿਹੜੇ ਆ ਬੱਚੇ ਜ਼ਿਆਦਾ ਕਾਰਟੂਨ ਪਸੰਦ ਕਰਦੇ ਨੇ ਮੋਟੂ, ਤੇ ਆ ਕਿੰਨਾ ਸੋਹਣਾ ਬਣਾਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੇ ਇਹਦੇ ਵੀ ਬੈਕ ਸਾਈਡ ਤੋਂ ਹੀ ਪੈਂਦੇ ਨੇ ਪੈਸੇ, ਨਾਲੇ ਤਾਂ ਬੱਚਿਆਂ ਦੇ ਖੇਡਣ ਲਈ ਵਧੀਆ ਤੇ ਨਾਲੇ ਇਸੇ ਬਹਾਨੇ ਬੱਚੇ ਇਹਦੇ ਵਿੱਚ ਪੈਸੇ ਜਮ੍ਹਾਂ ਕਰ ਲੈਂਦੇ ਨੇ, ਤੇ ਬਹੁਤ ਹੀ ਵਧੀਆ ਗੱਲੇ ਨੇ ਤੇ ਬਹੁਤ ਹੀ ਸੋਹਣੇ ਬਣਾਏ ਹੋਏ ਨੇ। ਤੇ ਬਾਕੀ ਉਹ ਉੱਪਰ ਪਏ ਹੋਏ ਨੇ, ਉਹ ਡੋਰੇਮੋਨ ਆ ਜੀ ਹਨਾ, ਤੇ ਉਹ ਉੱਪਰ ਪਏ ਹੋਏ ਨੇ ਜੀ ਗੱਲੇ ਹੋਰ, ਤੇ ਉਹਨਾਂ ਦੇ ਵਿੱਚ ਜਿਵੇਂ ਬੱਚੇ ਪਸੰਦ ਕਰਦੇ ਨੇ ਕਾਰਟੂਨ ਡੋਰੇਮੋਨ, ਤੇ ਉਹ ਵੀ ਬਣਿਆ ਹੋਇਆ।
ਹਾਂਜੀ
ਤੇ ਇੱਕ ਉਹ ਪਿੱਛੇ ਨੇ ਜਿਹੜੇ ਅੱਜ ਕੱਲ ਅਲੋਪ ਹੋ ਗਏ ਨੇ ਜੀ ਰੇੜੇ, ਇਹ ਤਾਂ ਬਹੁਤ ਘੱਟ ਮਿਲਦੇ ਨੇ ਵੇਖਣ ਨੂੰ, ਨਵੀਆਂ ਤਕਨੀਕਾਂ ਆ ਗਈਆਂ ਨਾ, ਤੇ ਆਪਣੇ ਕੋਲੇ ਵੀ ਮਿਲਦੇ ਨੇ ਜੀ
ਹਾਂ ਹਾਂ ਇਹ ਹਾਂ ਜੀ, ਬੱਚੇ ਚਲਾਉਂਦੇ ਨੇ ਇਹਨਾਂ ਨੂੰ, ਜਿਹੜੇ ਹੌਲੀ ਹੌਲੀ ਤੁਰਨ ਸਿੱਖ ਜਾਂਦੇ ਨੇ।
ਆ ਵੀ ਜਾਣੀ ਕਿ। ਠੀਕ ਹੈ ਠੀਕ ਹੈ, ਵੀ ਜਦੋਂ ਬੱਚਾ ਛੋਟਾ ਹੁੰਦਾ ਪਹਿਲੀ ਵਾਰ ਤੁਰਨਾ ਸਿੱਖਦਾ, ਤੇ ਇਹ ਸਾਡੇ ਸਮੇਂ 'ਚ ਤਾਂ ਪਹਿਲਾਂ ਬਹੁਤ ਹੁੰਦੇ ਹੁੰਦੇ ਸੀ, ਤੇ ਅੱਜ ਕੱਲ੍ਹ ਸਮੇਂ ਦੇ ਹਿਸਾਬ ਨਾਲ ਜਿਵੇਂ ਅਲੋਪ ਹੁੰਦੇ ਜਾਂਦੇ ਨੇ ਤੇ ਨਵੀਆਂ ਤਕਨੀਕਾਂ ਆ ਗਈਆਂ ਜੀ। ਤੇ ਆਹ ਦੇਖੋ ਜੀ, ਹਾਂ, ਲੱਕੜ ਦੇ ਰੇੜੇ, ਤੇ ਇਹਦੇ ਨਾਲ ਨਿੱਕਿਆਂ ਹੁੰਦੇ ਅਸੀਂ ਵੀ ਰਿੜਦੇ ਹੁੰਦੇ ਸੀ, ਤੇ ਅੱਜ ਕੱਲ੍ਹ ਤਾਂ ਨਵੀਆਂ ਤਕਨੀਕਾਂ ਆ ਗਈਆਂ ਤੇ ਇਹਨਾਂ ਕੋਲ ਇਹ ਵੀ ਮਿਲਦੇ ਨੇ।
ਬੱਚਾ ਕਮਜ਼ੋਰਾ ਹੁੰਦਾ, ਇਹਦੇ ਨਾਲ ਤੁਰਦਾ। ਮੱਛਰਦਾਨੀਆਂ ਸਾਰੇ ਟੱਪ ਨਹਾਉਣ ਵਾਲੇ ਬੱਚਿਆਂ ਦੇ ਹੈਂ, ਤੰਦੂਰ, ਇਹ ਤੰਦੂਰ ਆ, ਸਟੈਂਡ ਨੇ ਜੀ ਉਹਦੇ ਢੋਲੀਆਂ ਰੱਖਣ ਵਾਲੇ, ਸਿਲੰਡਰ ਵਾਲੇ।
ਠੀਕ ਹੈ ਠੀਕ ਹੈ। ਤੇ ਤੇ ਹਾਂ, ਸਿਲੰਡਰ ਰੱਖਣ ਵਾਲੇ ਸਟੈਂਡ। ਤੇ ਇਹ ਛੋਟੇ ਛਿੱਕੂ ਜੀ ਜਿਨ੍ਹਾਂ 'ਚ ਰੋਟੀਆਂ ਰੱਖਣ ਵਾਸਤੇ ਹੀ।
ਹਾਂ ਜੀ ਹਾਂ ਜੀ, ਰੋਟੀਆਂ ਵਾਲੇ ਚੀਕੂ,
ਹਾਂ, ਇਹ ਛੋਟੇ ਛਿੱਕੂ ਨੇ। ਤੇ ਬਾਕੀ ਇਹ ਚੂਹਿਆਂ ਵਾਲੇ ਪਿੰਜਰੇ, ਤੇ ਇਹ ਨੇ ਜੀ ਇਹਨਾਂ ਕੋਲ ਤੋਤਿਆਂ ਦੇ ਪਿੰਜਰੇ ਵੀ ਹੈਗੇ ਨੇ।
ਬੈਠਣ ਦੀਆਂ ਫੱਟੀਆਂ ਫੁੱਟੀਆਂ ਸਾਰਾ ਸਮਾਨ।
ਤੋਤਿਆਂ ਦੇ ਪਿੰਜਰੇ ਨੇ ਨਾ ਜੀ?
ਹਾਂਜੀ, ਤੋਤਿਆਂ ਦੇ ਪਿੰਜਰੇ।
ਹਾਂ, ਜਿਵੇਂ ਛੋਟੇ ਪੰਛੀ ਰੱਖਣੇ ਹੁਣ ਅੱਜ ਕੱਲ,
ਹਾਂ, ਤੋਤੇ ਆਪਣੇ ਖਰਗੋਸ਼, ਹਾਂ ਛੋਟੇ ਕੁੱਤੇ, ਹਾਂ ਕੁੱਤੇ ਰੱਖਦੇ ਨੇ ਬਹੁਤ।
ਹਾਂ, ਜਿਵੇਂ ਛੋਟੇ ਅੱਜ ਕੱਲ ਜਾਨਵਰ ਬਹੁਤ ਲੋਕ ਰੱਖਦੇ ਨੇ। ਹਾਂ ਹਾਂ, ਸਹੀ ਗੱਲ ਹੈ ਜੀ। ਤੇ ਬਾਕੀ ਆ ਇੱਧਰ ਪਏ ਨੇ ਜੀ ਮਿੱਟੀ ਦੇ ਘੜੇ, ਤੇ ਇਹ ਵੀ ਇਹਨਾਂ ਕੋਲ ਹੈਗੇ ਨੇ। ਤੇ ਬਾਕੀ ਇਹ ਲੱਕੜ ਦੀਆਂ ਕੜਛੀਆਂ, ਤੇ ਇਹ ਵੀ ਨੇ, ਤੇ ਆਹ ਕੱਪੜੇ ਧੋਣ ਵਾਲੇ, ਤੇ ਇਹ ਨੇ ਜੀ ਡੰਡੇ, ਤੇ ਇੱਧਰ ਇਹ ਵੀ ਲੱਕੜ ਦੇ ਪਏ ਹੋਏ ਨੇ, ਤੇ ਬਹੁਤ ਹੀ ਸਮਾਨ ਹੈ ਇਹਨਾਂ ਕੋਲ। ਤੇ ਆਹ ਦੇਖੋ ਜੀ ਦੁਕਾਨ ਦੇ ਵਿੱਚ, ਤੇ ਕਰੋ ਜੀ ਚੈੱਕ। ਤੇ ਇਹ ਚਕਲੇ ਨੇ ਜੀ?
ਹਾਂਜੀ, ਰੋਟੀਆਂ ਬੇਲਣ ਵਾਲੇ।
ਠੀਕ ਹੈ, ਇਹ ਪੱਥਰ ਦੇ ਨੇ ਹਨਾ ਜੀ?
ਹਾਂ, ਪੱਥਰ ਤੇ ਜੀ, ਸਟੈਂਡ ਵਾਲੇ।
ਤੇ ਲਓ ਜੀ, ਇਹ ਚਕਲੇ ਨੇ ਸਟੈਂਡ ਵਾਲੇ, ਜਾਣੀ ਕਿ ਲੋਹੇ ਦੇ ਸਟੈਂਡ ਦੇ ਵਿੱਚ ਫਿੱਟ ਹੋਏ ਨੇ, ਤੇ ਇਹ ਵੀ ਬਹੁਤ ਸੋਹਣੇ ਬਣੇ ਆ।
ਹਾਂ ਹਾਂ, ਇਹ ਬਾਹਲਾ ਨੀਵਾਂ ਨਹੀਂ ਹੋਣਾ ਪੈਂਦਾ, ਜਿੱਥੇ ਮਰਜ਼ੀ ਰੱਖ ਕੇ ਸਟੈਂਡ ਤੇ ਰੋਟੀਆਂ ਲਾਓ ਇਹਦੇ ਨਾਲ।
ਠੀਕ ਹੈ ਠੀਕ
ਜੇ ਬੇਲਣਾ ਕਹਿੰਦੇ ਤੇ ਬੇਲਣਾ ਦਿਖਾ ਦਿੰਦਾ
ਠੀਕ ਹੈ। ਵੇਲਣਾ ਵੀ ਪੱਥਰ ਦਾ ਹੈ?
ਨਾ, ਉਹ ਲੱਕੜ ਦਾ ਹੁੰਦਾ।
ਅੱਛਾ, ਲੱਕੜ ਦਾ ਹੈ ਜੀ। ਤੇ ਕਹਿੰਦੇ ਨੇ ਵੀ ਵੇਲਣਾ ਲੱਕੜ ਦਾ ਤੇ ਇਹ ਪੱਥਰ ਦਾ, ਤੇ ਇਹ ਵੀ ਇਹਨਾਂ ਕੋਲ ਹੈਗਾ ਜੀ। ਤੇ ਬਾਕੀ ਆ ਇੱਧਰ ਨੇ ਜੀ ਇਹ ਜਾਨਵਰਾਂ ਦੇ ਆਲ੍ਹਣੇ ਆਰਟੀਫਿਸ਼ਲ ਬਣੇ ਹੋਏ ਨੇ, ਤੇ ਜਿਵੇਂ ਅੱਜ ਕੱਲ੍ਹ ਲੋਕ ਦਰਖਤ ਲਾ ਰਹੇ ਨੇ ਤੇ ਉਹ ਵੀ ਮੁਹਿੰਮ ਚੱਲ ਰਹੀ ਹੈ, ਤੇ ਇਹ ਨੇ ਜੀ ਉਹ ਆਰਟੀਫਿਸ਼ਲ ਬਣੇ ਹੋਏ ਤੇ ਜਾਨਵਰਾਂ ਦੇ ਆਲ੍ਹਣੇ, ਤੇ ਇਹ ਵੀ ਲੋਕ ਬਹੁਤ ਟੰਗਦੇ ਨੇ, ਇਹ ਵੀ ਬਹੁਤ ਸੋਹਣੇ ਬਣੇ ਹੋਏ ਨੇ।
ਤਾਜ਼ਾ ਬ੍ਰੈਡ, ਤਾਜ਼ਾ ਬਿਸਕੁਟ, ਦੇਸੀ ਘੀ ਹੋਇਆ।
ਤੇ ਬਾਕੀ ਇਹ ਨੇ ਜੀ ਝਾਵੇਂ, ਤੇ ਇਹਨਾਂ ਨਾਲ।
ਔਰਤਾਂ ਭੈਣ ਨੇ ਛੇੜੀਆਂ। ਤੇ ਇਹ ਹੈ ਜੀ ਤੰਦੂਰ, ਤੇ ਇਹ ਵੀ ਬਣੇ ਬਣਾਏ ਇਹਨਾਂ ਕੋਲ ਮਿਲਦੇ ਨੇ ਜੀ। ਬਣੇ ਹੋਏ ਨੇ ਜੀ ਤੰਦੂਰ। ਤੇ ਜਿਵੇਂ ਸਮਾਂ ਬਦਲ ਗਿਆ ਜੀ, ਹੁਣ ਅੱਜ ਕੱਲ੍ਹ ਨਵੀਆਂ ਤਕਨੀਕਾਂ ਆ ਗਈਆਂ, ਇਹ ਆਪਣਾ ਮਿੱਟੀ ਦੇ ਭਾਂਡੇ ਨੇ ਜਿਵੇਂ ਘੜੇ ਨੇ, ਇਹਨਾਂ ਦੀ ਕੋਈ ਖਰੀਦਦਾਰੀ ਤੇ ਫਰਕ ਪਿਆ ਜੀ?
ਹਾਂਜੀ ਹਾਂਜੀ, ਹੁਣ ਬਹੁਤ ਵਿਕਦੇ ਨੇ ਜੀ।
ਮਤਲਬ ਜਾਣੀ ਕਿ ਜਿਵੇਂ ਸਮੇਂ ਦੇ ਹਿਸਾਬ ਨਾਲ ਜਿਵੇਂ ਫਰਿੱਜਾਂ ਆ ਗਈਆਂ ਜਾਂ ਹੋਰ ਚੀਜ਼ਾਂ ਆ ਗਈਆਂ, ਕੈਂਪਰ ਆ ਗਏ, ਤੇ ਉਸ ਹਿਸਾਬ ਨਾਲ ਹਜੇ ਵੀ ਮਿੱਟੀ ਦੇ ਭਾਂਡੇ ਵਿਕਦੇ ਨੇ।
ਹਾਂ ਹਾਂਜੀ ਹਾਂਜੀ, ਇਹ ਵਾਧੂ ਵਿਕਦੇ ਨੇ ਜੀ। ਇਹ ਬਿਮਾਰੀ ਨਹੀਂ ਲੱਗਦੀ ਇਹ ਇਹਨਾਂ 'ਚ ਪਾਣੀ ਪੀਣ ਨਾਲ।
ਠੀਕ ਹੈ, ਠੀਕ ਹੈ,
ਹਾਂ, ਸਰੀਰ ਨੂੰ ਸ਼ੁੱਧ ਹੁੰਦੇ ਨੇ ਜੀ ਇਹ। ਪਾਣੀ ਸ਼ੁੱਧ ਹੁੰਦਾ ਜੀ ਮਟਕੇ ਦਾ, ਘੜੇ ਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਜਾਣੀ ਕਿ ਜਿਵੇਂ ਸਮਾਂ ਬਦਲ ਗਿਆ ਤੇ ਸਮੇਂ ਦੇ ਹਿਸਾਬ ਨਾਲ ਜਿਹੜਾ ਘੜਾ ਹੈ ਵੀ ਇਹਦੀ ਵਿਕਰੀ ਹਜੇ ਵੀ ਹੈਗੀ ਹੈ ਜੀ? ਹੈ,
ਵਾਧੂ ਹੈ ਜੀ, ਇਹਦੀ ਵਿਕਰੀ ਇੰਨੀ ਚੱਲਦੀ ਹੈ ਜੀ, ਹਰੇਕ ਬੰਦਾ ਇਹਦਾ ਪਾਣੀ ਪੀਊਗਾ ਬਿਮਾਰ ਨਹੀਂ ਹੁੰਦਾ।
ਠੀਕ ਹੈ,
ਇਹਦੇ ਪਾਣੀ ਦੀ ਗਰੰਟੀ ਹੈ, ਜਿਹੜੇ ਪੀਊਗਾ ਕੋਈ ਨੁਕਸ ਕੱਢਦੇ ਇਹਦੇ ਅਸੀਂ ਜ਼ਿੰਮੇਦਾਰ ਹਾਂ।
ਠੀਕ ਹੈ। ਜਾਣੀ ਕਿ ਜਿਹੜਾ ਘੜੇ,
ਇਹਦਾ ਪਾਣੀ ਪੀਣ ਵਾਲਾ ਆਪ ਹੀ ਦੱਸੂਗਾ ਬੰਦਾ ਵੀ ਬਹੁਤ ਵਧੀਆ ਰਹਿੰਦਾ ਸਿਹਤ ਨੂੰ।
ਠੀਕ ਹੈ, ਠੀਕ ਹੈ।
ਹਾਂ
ਤੇ ਤਾਂ ਹੀ ਤਾਂ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਉਹ ਤੰਦਰੁਸਤ ਹੁੰਦੇ ਸੀ, ਕਿਉਂਕਿ ਉਹ ਮਿੱਟੀ ਦੇ ਭਾਂਡਿਆਂ ਵਿੱਚ, ਘੜਿਆਂ 'ਚ, ਮਤਲਬ ਇਹਨਾਂ ਦੇ ਵਿੱਚ ਪਾਣੀ ਪੀਂਦੇ ਸੀ, ਤਾਂ ਤਾਂ ਹੀ ਉਹ ਤੰਦਰੁਸਤ ਰਹਿੰਦੇ ਸੀ। ਸਹੀ,
ਹਾਂਜੀ, ਖੁਦ ਅਸੀਂ ਆਪ ਮਿੱਟੀ ਦੇ ਘੜੇ 'ਚ ਪਾਣੀ ਪੀਂਦੇ ਹਾਂ। ਦੇਖੋ ਦੁਕਾਨ 'ਚ ਰੱਖਿਆ ਹੋਇਆ।
ਠੀਕ ਹੈ, ਠੀਕ ਹੈ,
ਹਾਂਜੀ, ਮੇਰੀ ਪੈਂਹਠ ਸਾਲ ਦੀ ਉਮਰ ਹੈ ਜੀ।
ਠੀਕ ਹੈ।
ਹਾਂਜੀ, ਕੋਈ ਪਾਣੀ ਇਹ ਜਿਹੜਾ ਵੀ ਪੀਊਗਾ, ਇਹਦੇ ਵਿੱਚ ਖਾਣਾ ਬਣਾ ਕੇ ਖਾਊਗਾ, ਉਹਦੀ ਸਿਹਤ ਬਹੁਤ ਤੰਦਰੁਸਤ ਰਹੂਗੀ ਜੀ।
ਹਾਂ,
ਭਾਵੇਂ ਬਦਾਮ ਭੇ ਕੇ ਇਹਦੇ ਮਿੱਟੀ ਦੇ ਵਿੱਚ ਕੁੱਜੇ 'ਚ ਆਪਣੇ ਤੜਕੀ ਘੋਟ ਕੇ ਪੀਓ, ਸਿਹਤ ਨੂੰ ਬਹੁਤ ਚੰਗੇ ਨੇ ਜੀ।
ਸਹੀ ਗੱਲ ਹੈ। ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਦਹੀਂ ਜਮਾਓ ਇਹਦੇ ਮਿੱਟੀ ਦੇ ਭਾਂਡੇ 'ਚ, ਬਹੁਤ ਸ਼ੁੱਧ ਰਹਿੰਦੀ ਹੈ ਜੀ, ਤਿੰਨ ਦਿਨ ਨਹੀਂ ਖਰਾਬ ਹੁੰਦੀ ਜੀ।
ਤੇ ਲਓ, ਠੀਕ ਹੈ, ਠੀਕ ਹੈ। ਤੇ ਜਿਵੇਂ ਕਹਿੰਦੇ ਨੇ ਜੀ ਛੋਟੇ ਕੁੱਜੇ ਹੁੰਦੇ ਨੇ, ਜਿਵੇਂ ਜਾਣੀ ਕਿ ਆਹ ਕੁੱਜੇ ਪਏ ਨੇ, ਇਹਨਾਂ ਦੇ ਵਿੱਚ ਵੀ ਜਿਵੇਂ ਡਾਕਟਰ ਕਹਿੰਦੇ ਨੇ ਵੀ ਗੂੰਦ ਕਤੀਰਾ ਭਿਉਂ ਕੇ ਖਾਧਾ ਜਾਏ, ਤੇ ਜਿਵੇਂ ਅੱਜ ਕੱਲ੍ਹ ਗਰਮੀ ਹੈ ਵੀ ਉਹ ਵੀ ਬਹੁਤ ਵਧੀਆ ਹੁੰਦਾ ਜੀ।
ਹਾਂਜੀ, ਹਾਂ, ਜੋ ਮਰਜ਼ੀ ਭਿਓ ਜੀ ਇਹਦੇ 'ਚ। ਇਹ ਕਤੀਰਾ ਭੀ ਕੇ ਭੇ ਕੇ ਇਹਦੇ ਵਿੱਚ ਮਿੱਟੀ ਦੇ ਭਾਂਡੇ 'ਚ ਆਪਣੇ ਵਰਤੋਂ ਕਰਦੇ ਨੇ, ਬਹੁਤ ਸਰੀਰ ਨੂੰ ਸ਼ੁੱਧ ਰਹਿੰਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਲਓ ਜੀ, ਇਹਨਾਂ ਨੇ ਮਿੱਟੀ ਦੇ ਭਾਂਡਿਆਂ ਦੇ ਗੁਣ ਗਿਣਾਏ ਵੀ ਬਹੁਤ ਹੀ ਜ਼ਿਆਦਾ ਗੁਣ ਹੁੰਦੇ ਨੇ, ਪਰ ਆਪਾਂ ਸਮੇਂ ਦੇ ਹਿਸਾਬ ਨਾਲ ਇਹਨਾਂ ਨੂੰ ਵਰਤਣਾ ਛੱਡ ਗਏ ਤੇ ਹੋਰ ਤਕਨੀਕਾਂ ਮਗਰ ਪੈ ਗਏ, ਤੇ ਤਾਂ ਹੀ ਤਾਂ ਫਿਰ ਅਸੀਂ ਇੰਨੀਆਂ ਇੰਨੀਆਂ ਬਿਮਾਰੀਆਂ ਲਈ ਫਿਰਦੇ ਹਾਂ।
ਆਹ ਦੇਖੋ ਜੀ ਮਿੱਟੀ ਦੇ ਭਾਂਡੇ, ਇਹ 'ਚ ਦਹੀਂ ਜਮਾਓ, ਤਿੰਨ ਦਿਨ ਨਹੀਂ ਖਰਾਬ ਹੁੰਦੀ ਜੀ।
ਹਾਂ, ਠੀਕ ਹੈ, ਠੀਕ ਹੈ।
ਹਾਂ, ਜਿਹੜਾ ਦਹੀਂ ਇਹ 'ਚ ਛੋਟਾ ਲਓ, ਵੱਡਾ ਲਓ, ਦਹੀਂ ਬਹੁਤ ਵਧੀਆ ਬਣੂਗੀ ਜੀ।
ਹਾਂ, ਠੀਕ ਹੈ।
ਹਾਂ, ਕੋਈ ਖੱਟੀਆਂ ਮਿੱਠੀਆਂ ਡਕਾਰਾਂ ਨਹੀਂ ਆਉਣਗੀਆਂ, ਕੋਈ ਤੇਜ਼ਾਬ ਨਹੀਂ ਬਣਦਾ ਇਹਦੇ ਨਾਲ ਦਹੀਂ ਖਾਣ ਨਾਲ।
ਅੱਛਾ, ਇਹਦੇ ਵਾਲੇ ਦਹੀਂ ਦੀਆਂ? ਅੱਛਾ, ਜਿਹੜਾ ਮਿੱਟੀ ਦੇ ਭਾਂਡੇ 'ਚ ਬਣਿਆ ਹੋਊਗਾ।
ਹਾਂ, ਮਿੱਟੀ ਦੇ ਭਾਂਡੇ 'ਚ ਜਿਹੜਾ ਵਰਤੋਂ ਕਰੂਗਾ ਉਹਦਾ ਸਰੀਰ ਬਹੁਤ ਸਿਹਤ ਵਧੀਆ ਰਹੂਗੀ ਜੀ।
ਹਾਂ, ਠੀਕ ਹੈ, ਠੀਕ ਹੈ।
ਹਾਂ,
ਠੀਕ ਹੈ ਜੀ, ਧੰਨਵਾਦ ਜੀ, ਹੈ ਬਹੁਤ ਬਹੁਤ ਮਿਹਰਬਾਨੀ ਜੀ ਜਾਣਕਾਰੀ ਦੇਣ ਲਈ।
ਹਾਂਜੀ।
ਤੇ ਆਹ ਨੇ ਜੀ ਇਹਨਾਂ ਕੋਲ ਮਿੱਟੀ ਦੇ ਭਾਂਡੇ, ਤੇ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਮੇਂ ਦੇ ਹਿਸਾਬ ਨਾਲ ਲੋਪ ਹੁੰਦੀਆਂ ਜਾਂਦੀਆਂ ਨੇ, ਕਿਉਂਕਿ ਖੁਦ ਪ੍ਰਜਾਪਤ ਨੇ, ਜਾਣੀ ਕਿ ਘੁਮਿਆਰ ਨੇ, ਤੇ ਇਹ ਆਪ ਬਹੁਤ ਲੰਮੇ ਸਮੇਂ ਤੋਂ ਇਹ ਕੰਮ ਕਰਦੇ ਆਏ ਨੇ।
ਹੋਰ ਹੈ ਜੀ, ਇਹਦੇ ਜਿਹੜਾ ਮਿੱਟੀ ਦਾ ਕੁੰਡਾ ਹੈ, ਇਹਦੇ ਵਿੱਚ ਚਟਨੀ ਪੁਦੀਨੇ ਦੀ ਰਗੜ ਕੇ ਖਾਓ, ਧਨੀਏ ਦੀ, ਕਾਸੇ ਦੀ, ਟਮਾਟਰਾਂ ਦੀ।
ਹਾਂ ਹਾਂ,
ਇਹਦੀ ਚਟਨੀ ਖਾਣ ਨਾਲ, ਇਹਦੀ ਚਟਨੀ ਇੱਕ ਦਿਨ ਬਣਾਤੀ ਭਾਵੇਂ ਤਿੰਨ ਦਿਨ ਵਰਤੋ, ਥਾਲੀ ਨਾਲ ਢੱਕ ਦਿਓ।
ਠੀਕ ਹੈ। ਅੱਛਾ ਅੱਛਾ, ਹਾਂ,
ਇਹਦੀ ਜਿਹੜੀ ਚਟਨੀ ਖਾਊਗਾ ਉਹਦਾ ਸਰੀਰ ਦੇਖੋ ਕਿੰਨੀ ਸਬਜ਼ੀ ਨਾਲੋਂ ਵੀ ਵਧੀਆ ਸਿਹਤ ਨੂੰ ਗੁਣਾਕਾਰ ਹੈ ਜੀ।
ਠੀਕ ਹੈ ਠੀਕ ਹੈ, ਸਹੀ ਗੱਲ ਹੈ।
ਠੀਕ ਹੈ ਨਾ ਜੀ?
ਲਓ ਜੀ, ਜਿਹੜੇ ਮਿੱਟੀ ਦੇ ਭਾਂਡਿਆਂ ਦੇ ਗੁਣਾਂ ਦਾ ਪਤਾ ਹੈ ਤੇ ਉਹ ਇਹਨਾਂ ਨੇ ਗਿਣਾਏ।
ਹਾਂ,
ਤੇ ਆਹ ਪਿੱਛੇ ਪਏ ਹੋਏ ਨੇ ਜੀ ਬਣੇ ਬਣਾਏ ਤੰਦੂਰ।
ਇਹ ਤੰਦੂਰ ਨੇ ਜੀ, ਬਿਲਕੁਲ ਠੰਡੀ ਰੋਟੀ ਰਹਿੰਦੀ ਹੈ ਜੀ ਇਸ ਤੇ।
ਠੀਕ ਹੈ ਠੀਕ ਹੈ। ਤੇ ਗਰਮੀ ਦੇ ਵਿੱਚ ਇਹ ਤੰਦੂਰ ਦੀ ਰੋਟੀ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੀ ਹੈ, ਪਰ ਆਪੇ ਆਪਣੇ ਲੋਕਾਂ ਨੇ ਇਹਨੂੰ ਵਰਤਣਾ ਛੱਡ ਦਿੱਤਾ ਤੇ ਸਮੇਂ ਦੇ ਹਿਸਾਬ ਨਾਲ ਤਬਦੀਲੀਆਂ ਆ ਗਈਆਂ ਤੇ ਆਪਾਂ ਇਹਨਾਂ ਚੀਜ਼ਾਂ ਨੂੰ ਛੱਡਦੇ ਜਾਂਦੇ ਆ, ਤਾਂ ਹੀ ਤਾਂ ਫਿਰ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਜਾਂਦੇ ਆ।
ਹਾਂ,
ਤੇ ਆਹ ਵੇਖੋ ਜੀ, ਪਿੱਛੇ ਤੱਕ ਘੜੇ ਪਏ ਹੋਏ ਨੇ, ਇਹਨਾਂ ਨੇ ਰੱਖੇ ਹੋਏ ਨੇ। ਤੇ ਆਹ ਕਰੋ ਜੀ ਚੈੱਕ। ਤੇ ਆਹ ਇੱਥੋਂ ਤੱਕ ਵੀ ਮਿੱਟੀ ਦੇ ਭਾਂਡੇ ਪਏ ਹੋਏ ਨੇ।
ਇਹ ਦੇਖੋ ਜੀ, ਮਿੱਟੀ ਦੇ ਵਿੱਚ ਜਾਨਵਰਾਂ ਨੂੰ ਪੁੰਨ ਧਰਮ ਕਰਦੇ ਨੇ, ਪਾਣੀ ਪਾਊਗਾ ਇਹਨਾਂ ਨੂੰ ਜਾਨਵਰਾਂ ਬਹੁਤ ਠੰਡਾ ਰਹਿੰਦਾ, ਜਾਨਵਰ ਮਰਦੇ ਨਹੀਂ ਜੀ ਇਹਦੇ ਨਾਲ।
ਠੀਕ ਹੈ,
ਹਾਂ, ਅੱਗੇ ਜਾਨਵਰਾਂ ਦਾ ਵਧੇਵਾ ਹੁੰਦਾ ਜਿਹੜਾ ਇਹ ਮਿੱਟੀ ਦੇ ਭਾਂਡੇ 'ਚ ਜਾਨਵਰ ਭਾਵੇਂ ਇਨਸਾਨ ਪਾਣੀ ਪੀਊਗਾ, ਉਹਦਾ ਵਧੇਵਾ ਹੋਊਗਾ, ਸਰੀਰ ਨੂੰ ਬਹੁਤ ਤੰਦਰੁਸਤ ਚੀਜ਼ ਹੈ ਜੀ ਇਹ।
ਹਾਂ, ਠੀਕ ਹੈ ਠੀਕ ਹੈ।
ਹਾਂਜੀ
ਜਾਣੀ ਕਿ ਜਿਵੇਂ ਅੱਜ ਕੱਲ੍ਹ ਗਰਮੀ ਹੈ ਵੀ ਲੋਕ ਇਹਨਾਂ ਨੂੰ ਲਿਜਾ ਕੇ ਤੇ ਜਾਨਵਰਾਂ ਵਾਲੀ ਪਾਣੀ ਧਰਦੇ ਨੇ ਇਹ 'ਚ।
ਹਾਂ, ਇਹ 'ਚ ਪਾਣੀ ਠੰਡਾ ਰਹਿੰਦਾ ਜੀ, ਭਾਵੇਂ ਕਿੰਨੀ ਵੀ ਗਰਮੀ ਪੈਂਦੀ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ ਨਾ ਜੀ?
ਤੇ ਲਓ ਜੀ, ਓਮ ਪ੍ਰਕਾਸ਼ ਜੀ ਕਹਿੰਦੇ ਨੇ ਵੀ ਇਹਨਾਂ ਦੇ ਵਿੱਚ ਪਾਣੀ ਜਿਹੜਾ ਠੰਡਾ ਰਹਿੰਦਾ।
ਹਾਂਜੀ ਹਾਂ, ਜਾਨਵਰਾਂ ਨੂੰ ਇਹਨਾਂ 'ਚ ਪਾਣੀ, ਦੁੱਧ, ਲੱਸੀ, ਜਿਹੜੀ ਮਰਜ਼ੀ ਚੀਜ਼ ਪਾਓ ਜੀ।
ਹਾਂ, ਠੀਕ ਹੈ ਠੀਕ ਹੈ,
ਹਾਂ, ਇਹ ਬੜਾ ਆਪਣੇ ਹਿੰਦੁਸਤਾਨ ਦਾ ਪਹਿਲਾ ਧਰਮ ਹੈ ਜੀ, ਜਾਨਵਰਾਂ ਨੂੰ ਪਾਣੀ ਪਾਣਾ ਜੀ।
ਸਹੀ ਗੱਲ ਹੈ ਜੀ।
ਹਾਂਜੀ
ਹਾਂ, ਪਰ ਲੋਕ ਸਮੇਂ ਦੇ ਹਿਸਾਬ ਨਾਲ ਮਤਲਬ ਬਦਲ ਗਏ ਨੇ, ਤੇ ਪਹਿਲੇ ਟਾਈਮਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪੁੰਨ ਧਰਮ ਹੁੰਦਾ ਸੀ ਕਿ ਨਹੀਂ ਜੀ?
ਹਾਂਜੀ, ਆਹ ਦੇਖੋ ਜੀ,
ਹਾਂ
ਦੇਖੋ ਜੀ, ਇਹਦੇ ਵਿੱਚ ਪਾਣੀ ਪੀਣ ਨਾਲ ਆਪਣੇ ਹਿੰਦੁਸਤਾਨ 'ਚ ਬੜੇ ਬੜੇ ਜਵਾਨ ਹੁੰਦੇ ਸੀ, ਫੌਜੀ ਬਣਦੇ ਸੀ, ਬੜੀਆਂ ਬੜੀਆਂ ਆਪਣੇ ਸਿਹਤਾਂ ਹੁੰਦੀਆਂ ਸੀਆਂ ਬਹੁਤ।
ਹਾਂ, ਜਾਣੀ ਕਿ ਮਤਲਬ
ਇਹਦਾ ਪਾਣੀ ਪੀਣ ਨਾਲ ਕੋਈ ਵੀ ਜਵਾਨ ਤਗੜਾ ਹੋਊਗਾ।
ਠੀਕ ਹੈ ਠੀਕ ਹੈ
ਹਾਂ, ਸਿਹਤ ਇਹਦਾ ਮੱਖਣ, ਦੁੱਧ ਜੋ ਵੀ ਇਹਦੇ ਵਿੱਚ ਬਣਾ ਕੇ ਚੀਜ਼ ਦੀ ਵਰਤੋਂ ਕਰੂਗਾ, ਉਹਦਾ ਸਿਹਤ ਬਹੁਤ ਸ਼ਾਨਦਾਰ ਰਹੂਗੀ ਜੀ।
ਠੀਕ ਹੈ ਠੀਕ ਹੈ।
ਹਾਂਜੀ,
ਤੇ ਆ ਓਮ ਪ੍ਰਕਾਸ਼ ਜੀ ਨੇ ਇਹਦੇ ਬਾਰੇ ਮਤਲਬ ਜਾਣਕਾਰੀਆਂ ਦਿੱਤੀਆਂ ਮਿੱਟੀ ਦੇ ਭਾਂਡੇ ਬਾਰੇ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਹੈ।
ਹਾਂਜੀ, ਉਂਝ ਵੀ ਇਹ ਪਰਜਾਪਤਾ ਜੀ ਜਿਹੜਾ ਇਹ ਹਥੌਲੇ ਪਾਉਂਦਾ ਹਰ ਇੱਕ ਚੀਜ਼ ਦੀ ਸਿਹਤ ਦੀ, ਮੈਂ ਉਂਝ ਵੀ ਦੇਖਦਾ ਡਾਕਟਰਾਂ ਜੂ, ਕਿੱਡਾ ਵੀ ਮਰੀਜ਼ ਵਿਗੜਿਆ ਹੋਵੇ ਉਹਦਾ, ਹਾਂਜੀ, ਉਹਦੇ ਜਨੇਊ ਨਿਕਲਿਆ ਹੋਵੇ ਕਿੱਡਾ ਵੀ ਤਗੜਾ, ਉਹਦਾ ਮੌਤ ਦਾ ਨਿਸ਼ਾਨਾ ਹੁੰਦਾ, ਜਨੇਊ ਨਿਕਲਦਾ, ਖੂਨ ਨੂੰ ਫੂਕਦਾ ਆਪਣੇ ਹਿੰਦੁਸਤਾਨ।
ਠੀਕ ਹੈ। ਅੱਛਾ ਅੱਛਾ, ਠੀਕ ਹੈ। ਹਾਂ,
ਇਹਦਾ ਫ੍ਰੀ ਇਲਾਜ ਕਰਦੇ ਆ ਜੀ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਲੋਕ ਸੇਵਾ ਦੇਸ਼ ਭਰਤੀ ਵਾਸਤੇ ਫ੍ਰੀ ਇਲਾਜ ਹੈ। ਕਿੱਡਾ ਵੀ ਮਰੀਜ਼ ਹੋਵੇ, ਤਿੰਨ ਸਾਲ ਦਾ ਕੇਸ ਵਿਗੜਿਆ ਹੋਵੇ, ਇੱਥੇ ਕੈਨੇਡਾ ਤੱਕ ਮੇਰੇ ਹਥੌਲੇ ਪੈਂਦੇ ਨੇ।
ਹਾਂ,
ਕੋਈ ਵੀ ਮਰੀਜ਼ ਦੇ ਕਮਰੇ ਸਰੀਰ 'ਚ ਉਹਦੇ ਨੁਕਸ ਆਪਾਂ ਫੜ ਲੈਂਦੇ ਆ, ਤੜਕੀ ਉਹਦਾ ਹਥੌਲਾ ਪਾਉਂਦੇ ਹਾਂ, ਉਹਨੂੰ ਠੀਕ ਹੋ ਜਾਂਦਾ।
ਠੀਕ ਹੈ, ਠੀਕ ਹੈ,
ਹਾਂ, ਸਿਹਤ ਹੈ, ਇਹ ਪੁੰਨ ਕਰਦੇ ਆ ਜੀ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਕੋਈ ਪੈਸਾ ਨਹੀਂ ਲੈਂਦੇ, ਅਗਲੇ ਦੇ ਪੂਰਾ ਇਲਾਜ ਕਰਾਂਗੇ। ਦੂਜੇ ਦਿਨ ਅਗਲੇ ਦੇ ਫਰਕ ਪਵੇ ਤਾਂ ਉਹ ਵੀ ਐਂ ਇੰਜ ਆਖੂਗਾ ਆਪਾਂ ਨੇ ਹਜ਼ਾਰਾਂ ਲੱਖੋਂ ਮਰੀਜ਼ ਆਪਣੇ ਹੱਥੋਂ ਠੀਕ ਹੋ ਕੇ ਗਏ ਜੀ।
ਠੀਕ ਹੈ। ਤੇ ਕੋਈ ਨਹੀਂ, ਇਹਨੂੰ ਧਰ ਦੋ ਜੀ।
ਇਹ ਪਰ ਇਹ ਹਾਂ ਜੀ, ਇਹ ਤਾਂ ਪਾਣੀ ਦੱਸਦੇ ਆ ਅਗਲੇ ਨੂੰ, ਮਟਕੇ ਦਾ ਪਾਣੀ ਪੀਓ, ਸਿਹਤ ਠੀਕ ਰਹੂਗੀ।
ਹਾਂ ਹਾਂ, ਤੇ ਚਲੋ ਓਮ ਪ੍ਰਕਾਸ਼ ਜੀ, ਬਹੁਤ ਬਹੁਤ ਧੰਨਵਾਦ ਜੀ ਹੈ।
ਧੰਨਵਾਦ, ਸ਼ੁਕਰੀਆ ਜੀ। ਦੇਸ਼ ਭਰਤੀ ਵਾਸਤੇ ਆਪਾਂ ਸੇਵਾ ਕਰਦੇ ਆ ਜੀ।
ਹਾਂ, ਧੰਨਵਾਦ ਜੀ। ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ, ਧੰਨਵਾਦ ਜੀ ਹੈ।